ਬਾਦ ਕਿਸਮਤੀ ਜਿਸ ਚੀਜ਼ ਦਾ ਬੰਦੇ ਨੂੰ ਪਤਾ ਨਹੀਂ ਹੁੰਦਾ ਨਾ ਉਸਤੇ ਵੀ ਕਿੰਨ ਤੋ ਪ੍ਰੰਤੂ ਕਰਨ ਲੱਗ ਪੈਂਦਾ ਕਿਸੇ ਦੇ ਪਰਸ਼ੰਤੇ ਮੈਂ ਕਈ ਕੋਟ ਬੂਤ ਪ੍ਰੇਤ ਸੋਕਰ ਮਿਰਗਾ 15 ਦਿਨ ਬੋਲਦਾ ਰਿਹਾ ਵਿਦੇਸ਼ ਵੀ ਗੱਲ ਹੈ ਔਰ ਸਾਰਾ ਰਿਕਾਰਡ ਹੋਇਆ ਟੀਵੀ ਤੇ ਦਿਖਾਉਂਦੇ ਰਹੇ ਪੰਜ ਸੱਤ ਡਾਕਟਰ ਮੈਨੂੰ ਮਿਲੇ ਕਹਿੰਦੇ ਗਏ ਨਹੀਂ ਜੀ ਇਹ ਦੇ ਨਾਲ ਤੇ ਬੜਾ ਵਹਿਮ ਫੈਲੇਗਾ ਮੈਂ ਕਹਿੰਦਾ ਫਿਰ ਪਹਿਲੇ ਗੁਰੂ ਅਰਜਨ ਦੇਵ ਜੀ ਤੇ ਇਲਜ਼ਾਮ ਲਾ ਲੋ ਆਖਦੇ ਤੇ ਉਹ ਪੈਨ ਮੈਂ ਤੇ ਉਹਦਾ ਖੁਲਾਸਾ ਕੀਤਾ ਜ਼ਮੀਨ ਦੇ ਉੱਤੇ ਕੋਈ 6.5 ਅਰਬ ਦੇ ਕਰੀਬ ਮਨੁੱਖ ਨੇ ਨਾ ਇਸ ਵਕਤ ਫੁਗਸਤਾਂ ਕੀ ਮਾ ਉਹ 6.5 ਅਰਬ ਬੂਤ ਪ੍ਰੇਤ ਵੀ ਮੰਨ ਲਿਆ ਜ਼ਮੀਨ ਦੇ ਉੱਤੇ ਐਸੇ ਵਕਤ 6.5 ਅਰਬ ਦੇ ਕਰੀਬ ਮਨੁੱਖ ਹੋ ਗਏ ਇਤਨੇ ਦੇਵਤੇ ਵੀ ਮੰਨ ਲਿਆ ਦੇਵਤਿਆਂ ਦਾ ਆਵਾਸਾ ਸਤਸੰਗ ਦੇ ਚਾਉਂਦਾ ਹੈ ਮੰਦਰਾਂ ਚਾਉਂਦਾ ਹੈ ਮਸਜਿਦਾਂ ਚਾਉਂਦਾ ਹੈ ਦਰਗਾਹਾਂ ਤੇ ਆਉਂਦਾ ਹੈ ਗੁਰਦਵਾਰਿਆਂ ਚਾਉਂਦਾ ਹੈ ਬਹੁਤਾ ਪ੍ਰੇਤਾਂ ਦਾ ਵਾਸਾ ਵੈਸ਼ਿਆਲਿਆਂ 'ਚ ਹੁੰਦਾ ਹੈ ਸ਼ਰਾਬਖਾਨਿਆਂ 'ਚ ਹੁੰਦਾ ਹੈ ਜੂਏਖਾਨਿਆਂ 'ਚ ਹੁੰਦਾ ਹੈ ਜਿੰਨੇ ਜਵਾਰੀ ਬੈਠੇ ਹੁੰਦੇ ਨੇ ਉਤਨੇ ਭੂਤ ਵੀ ਬੈਠੇ ਹੁੰਦੇ ਆਂ ਕਿਸੇ ਮੰਦਰ ਦੇ ਜਿੰਨੇ ਸਤਸੰਗੀ ਬੈਠੇ ਹੁੰਦੇ ਆ ਉਹਨਾਂ ਉਤਨੇ ਦੇਵਤੇ ਵੀ ਬੈਠੇ ਹੁੰਦੇ ਆਂ ਔਰ ਮੈਂ ਉਹ ਪੁਰਸ਼ ਵੀ ਦੇਖੇ ਨੇ ਜਿਨ੍ਹਾਂ ਕੋਲ ਦੇਵ ਦ੍ਰਿਸ਼ਟੀ ਹੈ ਦੇਵ ਦ੍ਰਿਸ਼ਟੀ ਹੈ ਦੇਵਤਿਆਂ ਨੂੰ ਦੇਖ ਲੈਂਦੇ ਆਂ ਅੱਜ ਤੱਕ ਮੇਰੇ ਕੋਲ ਨਹੀਂ ਆਇਆ ਹੈ ਹੁਣ ਸੂਰਤ ਪਹੁੰਚ ਰਹੇ ਨੇ ਗਿਆਨੀ ਬਲਵੰਦਰ ਸੇ ਕੈਨੇਡਾ ਰਹਿੰਦੇ ਆਂ ਚੰਗੇ ਬਜਨੇ ਕਾਤਮਾ ਸਿਆਟਲ ਦੀ ਗੱਲ ਹੈ ਸਿਆਟਲ ਅਮਰੀਕਾ ਦਾ ਇੱਕ ਸ਼ਹਿਰ ਹੈ ਆ ਜਿੱਥੇ ਜਹਾਜ਼ ਬਣਦੇ ਨੇ ਉੱਥੇ ਬਣਦੇ ਨੇ ਮਸ਼ਹੂਰ ਹੈ ਉੱਥੇ ਇੱਕ ਗੁਰਦੁਆਰਾ ਹੈ ਪੰਜ ਸੱਤ ટ્રਸਟੀਆਂ ਨੇ ਬਣਾਇਆ ਲੜਾਈ ਝਗੜਿਆਂ ਤੋਂ ਤੰਗ ਆ ਕੇ ਥਾਂ ਥਾਂ ਤੇ ਉਹ ਬਣੰਦੇ ਸਨ ਕਬਜ਼ਾ ਦੂਜੇ ਕਰ ਲੈਂਦੇ ਸਨ ਵਿੱਚ ਤੋਂ ਫਿਰ ਉਹਨਾਂ ਨੇ ટ્રਸ ਬਣਾ ਕੇ ਆਪਣੇ ਕੋਲੋਂ ਖਰਚ ਕਰਕੇ ਗੁਰਦੁਆਰਾ ਬਣਾਇਆ ਜਿਸ ਦਿਨ ਬਣਿਆ ਮੈਨੂੰ ਫੋਨ ਕੀਤਾ ਗਿਆ ਨਹੀਂ ਜੀ ਤੁਸੀਂ ਸਾਨੂੰ ਇੱਕ ਹਫ਼ਤਾ ਦੇ ਦਿਓ ਕਿਸੇ ਤਰੀਕੇ ਨਾਲ ਗਏ ਉੱਥੇ ਉਹਨਾਂ ਨੇ ਜਿਹੜਾ ਗੁਰਦੁਆਰਾ ਬਣਾਇਆ ਹੈ ਬਿਲਕੁਲ ਪਹਾੜ ਦੇ ਉੱਤੇ ਹੈ ਅਲੱਗ ਰਮੜੀਕ ਜਗ੍ਹਾ ਕਥਾ ਦੇ ਦੌਰਾਨ ਇੱਕ ਦਿਨ ਇੱਕ ਸਿੰਘ ਉੱਠ ਕੇ ਆਇਆ ਗਿਆਨੀ ਬਲਵਿੰਦਰ ਸਿੰਘ ਬੇਕੋਲ ਸੰਗਤ 'ਚ ਬੈਠੇ ਸਨ ਉਹਨਾਂ ਨੂੰ ਕਹਿੰਦਾ ਹੈ ਬਈ ਇਹ ਸਟੇਜ ਦੇ ਉੱਤੇ ਇਹ ਦੋ ਬੰਦੇ ਲੰਬੀਆਂ ਲੰਬੀਆਂ ਦਾੜੀਆਂ ਵਾਲੇ ਕੌਣ ਬਿਠੇ ਨੇ ਬੜੇ ਰੂਹਾਨੀ ਲੱਗਦੇ ਨੇ ਬੜਾ ਪ੍ਰਤਾਪ ਲੱਗਦਾ ਹੈ ਨਾ ਤੇ ਗਿਆਨੀ ਬਲਵਿੰਦਰ ਸਿੰਘ ਕਹਿਣ ਲੱਗੇ ਸਟੇਜ ਤੇ ਤੇ ਕੱਲੇ ਮਸੀਹ ਜੀ ਬਿਠੇ ਨੇ ਕਹਿੰਦੇ ਨਹੀਂ ਦੋ ਹੋਰ ਪਿਛੇ ਬਿਠੇ ਨੇ ਗਿਆਨੀ ਬਲਵਿੰਦਰ ਸਿੰਘ ਕਹਿਣ ਲੱਗੇ ਵੀ ਤੂੰ ਆਪਣੀ ਅੱਖਾਂ ਦਾ ਇਲਾਜ ਕਰਾ ਸਟੇਜ ਤੇ ਕੋਈ ਵੀ ਨਹੀਂ ਖੈਰ ਬਾਅਦ ਵਿੱਚ ਮੈਂ ਗਿਆਨੀ ਬਲਵਿੰਦਰ ਸਿੰਘ ਨੂੰ ਪੁੱਛਿਆ ਮੇਰੇ ਸੰਗਤ ਦੇ ਉਤੇ ਚਾ ਉਠ ਕੇ ਆਇਆ ਖਲਬਲੇ ਵੀ ਮਚੇ ਥੜੇ ਕੋਲ ਔਖਾ ਹੋ ਕੇ ਵੀ ਗਿਆ ਕਹਿੰਦੇ ਔਖਾ ਹੋ ਕੇ ਤੇ ਜਾਣਾਈ ਸੀ ਮੈਂ ਉਹਨੂੰ ਚਾਰ ਸੁਣਾ ਦਿੱਤੀਆਂ ਆਪਣੀ ਅੱਖਾਂ ਦਾ ਇਲਾਜ ਕਰ ਮੈਂ ਕਿ ਨਹੀਂ ਮੈਨੂੰ ਕੋਈ ਉਹਦੀ ਦ੍ਰਿਸ਼ਟੀ ਦੇ ਵਿੱਚ ਬਾਰੀਕੀ ਦਿਖਾਈ ਦਿੱਤੀ ਖੰਡਾ ਫਿਰ ਸੁਣਨਾ ਚਾਹਦੇ ਉਹ ਕਹਿੰਦੇ ਸਟੇਜ ਦੇ ਉੱਤੇ ਦੋ ਬੰਦੇ ਬੈਠੇ ਨੇ ਹੁਣ ਮੇਰਾ ਮੂੰਹ ਤੇ ਸੰਗਤ ਦੀ ਤਰਫ ਦੂਜੇ ਦਿਨ ਵੀ ਕਿਹਾ ਤੀਜੇ ਦਿਨ ਵੀ ਕਿਹਾ ਗਿਆਨੀ ਬਲਵਿੰਦਰ ਸਿੰਘ ਤੰਗ ਆ ਕੇ ਕਹਿੰਦੇ ਨੇ ਮੈਂ ਹੁਣ ਉੱਥੇ ਹੀ ਬੈਠਣਾ ਜਿੱਥੇ ਤੂੰ ਕਹਿੰਨਾ ਨਾ ਦੋ ਬੈਠ ਦੇਣਾ ਮੈਂ ਉੱਥੇ ਹੀ ਬੈਠਣਾ ਸਟੇਜ ਜਿਸ ਤਰ੍ਹਾਂ ਦੀ ਬਣੀ ਹੈ ਉਹ ਵਿਚਕਾਰ ਧੰਨ ਗੁਰੂ ਗੰਬ ਸਾਹਿਬ ਦਾ ਪ੍ਰਕਾਸ਼ ਆਉਂਦਾ ਹੈ ਇੱਕ ਪਾਸੇ ਰਾਗੀ ਪ੍ਰਚਾਰਕ ਬੈਠ ਕੇ ਕਥਾ ਕੀਰਤਨ ਕਰਦੇ ਨੇ ਦੂਜੇ ਪਾਸੇ ਜਿਹੜੀ ਅੱਧੀ ਸਟੇਜ ਬਣੀ ਹੋਈ ਹੈ ਤੇ ਗੁਟਕੇ ਪਏ ਨੇ ਪੌਥੀਆਂ ਪਈਆਂ ਹੁੰਦੀਆਂ ਨੇ ਖੜਾ ਪ੍ਰਸਾਦ ਦੀ ਦੇਗ ਰੱਖਦੇ ਨੇ ਐਨ ਉਸੇ ਜਗ੍ਹਾ ਦੇਤੇ ਗਿਆਨੀ ਬਲਵਿੰਦਰ ਸਿੰਘ ਬੈਠ ਗਏ ਕਹਾਤਾ ਗਰਦੇ ਨੂੰ ਅਜੇ 15 ਮਿੰਟ ਹੀ ਹੋਏ ਬੜੀ ਬੁਰੀ ਤਰ੍ਹਾਂ ਗਿਰ ਗਿਆ ਗੈਨੇ ਬਲਵਿੰਦਰ ਸਿੰਘ ਚੀਖ ਵੀ ਨਿਕਲ ਗਈ ਜ਼ਾਰ-ਉਜ਼ਾਰ ਰੋਣ ਲੱਗ ਪਏ ਖੰਡੇ ਗੈਨੀ ਜੀ ਬੈਠੇ ਨੇ ਮੈਂ ਉਹਨਾਂ ਦੀ ਥਾਂ ਤੇ ਬੈਠ ਗਿਆ ਸੀ ਉਹਨਾਂ ਨੇ ਇੱਕ ਪਾਸੇ ਕੀਤਾ ਮੈਨੂੰ ਬਸਾਨੂੰ ਬੈਠਣ ਦੇ ਸਾਡੀ ਜਗ੍ਹਾ ਅਸੀਂ ਰੋਜ਼ ਆਉਂਦੇ ਹਾਂ ਮੈਂ ਕਿਹ ਦਿਖਾਈ ਦਿੱਤੇ ਨੇ ਕਹਿੰਦਾ ਹੋਰ ਤੇ ਨਹੀਂ ਕੁਛ ਆਖ ਕੇ ਗੁੰਨ ਨਹੀਂ ਮੈਂ ਕਿ ਦੇਵਤੇ ਨੇ ਮੁਕਤ ਨਹੀਂ ਹੋਏ ਦੇਵਤੇ ਦੋ ਤਰ੍ਹਾਂ ਦੇ ਹੁੰਦੇ ਨੇ ਮੁਕਤ ਆ ਮੁਕਤ ਜਿਹੜੇ ਮੁਕਤ ਹੋਣ ਵਾਲੇ ਸਨ ਪਰ ਸਰੀਰ ਦਾ ਅੰਤ ਹੋ ਗਿਆ ਇਹ ਉਹ ਲੈ ਇਹ ਹਿੰਦੂਆਂ 'ਚ ਵੀ ਹੁੰਦੇ ਨੇ ਮੁਸਲਮਾਨਾਂ 'ਚ ਵੀ ਆਉਂਦੇ ਨੇ ਸਿੱਖਾਂ 'ਚ ਵੀ ਆਉਂਦੇ ਹੁਣ ਮੈਂ ਬਹੁਤਾ ਖੁਲਾਸਾ ਇਸ ਵਾਸੇ ਨਹੀਂ ਕਰਦਾ ਕਈ ਵੈ ਨਹੀਂ ਬੜੇ ਹੁੰਦੇ ਨੇ ਸਮਝ ਕਾਖ ਨਹੀਂ ਆਉਂਦੀ ਕਿ ਹਿੰਦੂ ਬਣਨ ਤੋਂ ਬੋਧ ਕਰਦੇ ਐ ਥੋੜੇ ਦਿਨੇ ਨਾ ਸਾਰੇ ਜਿੰਨੇ ਬੈਠਣ ਨਾ ਮੇਰੇ ਨਾਲ ਇਹ ਸਾਰੇ ਇੱਕ ਕੌਤਕ ਦੇਖਿਆ ਹੈ ਇੱਕ ਬੀਬੀ ਸਿੱਖ ਘਰਾਣੇ ਦੀ ਹੈ ਕਿਰਪਾ ਨੂੰ ਪਹਿਨੀ ਹੈ ਅੰਮ੍ਰਿਤਧਾਰੀ ਉਹਨੂੰ ਵੀ ਇਸ ਤਰ੍ਹਾਂ ਦੀ ਕੋਈ ਰੋਹ ਪ੍ਰੇਰ ਦੇਈ ਹੈ ਵੀ ਮੈਨੂੰ ਦਰਬਾਰ ਸਾਹਿਬ ਲੈ ਚਲ ਮੱਥਾ ਟੇਕਣਾ ਤੇਰੇ ਨਾਲ ਤੁੱਜਣਾ ਹੈ ਦਰਬਾਰ ਸਾਹਿਬ ਮੈਂ ਮੱਥਾ ਟੇਕਣਾ ਪਰ ਉਹ ਮੁਸਲਮਾਨ ਹੈ ਮੈਨੂੰ ਹੈਰਾਨਗੀ ਉਸ ਵਕਤ ਹੋਈ ਜਦੋਂ ਬੀਬੀ ਮੈਨੂੰ ਕੁਰਾਨ ਸ਼ਰੀਫ ਸੁਣਾਉਣ ਲੱਗ ਪਈ ਪੜੇ ਲਿਖੇ ਕੱਖ ਨਹੀਂ ਆ ਅਰਬੀ ਪੰਜਾਬੀ ਵੀ ਡੰਗਦੀ ਨਹੀਂ ਲਿਖ ਪੜ ਸਕਦੇ ਨਾਲ ਦੇ ਜਿਹੜੇ ਸਾਥੀ ਨੇ ਕੁਝ ਅੱਦੇ ਤੇ ਡਰ ਗਏ ਮੈਂ ਕਿਹਾ ਕਰੋ ਡਰੋ ਨਾ ਇਹ ਮੁਸਲਮਾਨ ਰੂਹ ਦੇਵਤਾ ਹੈ ਫਰਿਸ਼ਤਾ ਦਰਬਾਰ ਸਾਹਿਬ ਦੇ ਵਿੱਚ ਭੂਤ ਪ੍ਰੇਤ ਨਹੀਂ ਜਾ ਸਕਦੇ ਫਰਿਸ਼ਤੇ ਜਾ ਸਕਦੇ ਦੇਵਤੇ ਜਾ ਸਕਦੇ ਮੈਂ ਉਹਨੂੰ ਕਿਹਾ ਤੂੰ ਜ਼ੁਹਰ ਦੀ ਨਮਾਜ਼ ਸਾਰੀ ਮੈਨੂੰ ਪੜ ਕੇ ਸੁਣਾ ਫਤਹਿ ਮੈਨੂੰ ਕੀ ਆਕੇ ਮੇਰਾ ਫਜਰ ਦੀ ਨਮਾਜ਼ ਦੇ ਚ ਸ਼ੌਕ ਹੈ ਜ਼ੁਹਰ ਦੀ ਨਮਾਜ਼ ਦੇ ਚ ਨਹੀਂ ਅੰਮ੍ਰਿਤ ਵੇਲੇ ਦੀ ਨਮਾਜ਼ ਨੂੰ ਫਜਰ ਦੀ ਨਮਾਜ਼ ਕਹਿੰਦੇ ਕਹਿੰਦੇ ਮੈਂ ਫਜਰ ਦੀ ਨਮਾਜ਼ ਪੜਦਾ ਸਾਰਾ ਦਿਨ ਇਹ ਹੀ ਪੜਦਾ ਰਹਿੰਦਾ ਮੈਂ ਜ਼ੁਹਰ ਦੀ ਸ਼ਾਦੀ ਨਹੀਂ ਪੜਦਾ ਅਸੀਂ ਜ਼ਿੰਦਗੀ ਚ ਬਸ ਅੰਮ੍ਰਿਤ ਵੇਲੇ ਨੂੰ ਹੀ ਮੰਨਦੇ ਆਂ ਅੰਮ੍ਰਿਤ ਵੇਲੇ ਨੂੰ ਫਜਰ ਕਹਿੰਦੇ ਆਪਾਂ ਫਜਰ ਨੂੰ ਹੀ ਮੈਂ ਕਿਹ ਦਰਬਾਰ ਸਾਹਿਬ ਦੇ ਦਰਸ਼ਨ ਕਰਨ ਕਿਉਂ ਆਉਂਦੇ ਕਹਿੰਦੇ ਇੱਕੋ ਹੀ ਤੇ ਦਾਰਾ ਜਿੱਥੇ ਮੈਨੂੰ ਚੈਨ ਮਿਲਦਾ ਹੈ ਆਨੰਦ ਵੇਲੇ ਤੇ ਮੈਂ ਕਿ ਜਦ ਤੂੰ ਬਾਣੀ ਦਾ ਆਨੰਦ ਮਾਣਨ ਵਾਲਾ ਹੈ ਫਿਰ ਭਟਕ ਕਿਉਂ ਰਿਹਾ ਹੈ ਕਹਿੰਦਾ ਕੀ ਕਰਾਂ ਮੁਸਲਮਾਨਾਂ 'ਚ ਕੋਈ ਮਾਂ ਹੀ ਇਸ ਤਰ੍ਹਾਂ ਦੀ ਨਹੀਂ ਮਿਲਦੀ ਮੇਰਾ ਜਨਮ ਹੋਇਆ ਬਾਰ ਬਾਰ ਉਸਨੇ ਮੈਨੂੰ ਫਜ਼ਰ ਦੀ ਨਮਾਜ਼ ਸੁਵਾਈ ਔਰ ਆਖਿਆ ਗੈਨੇ ਜੀ ਚੋਂ ਕਿ ਤੁਸੀਂ ਇਸ ਦੀ ਸਟੱਡੀ ਕੀਤੀ ਹੈ ਤਾਂ ਮੈਂ ਤੁਹਾਡੇ ਕੋਲ ਆਇਆ ਮੇਰਾ ਜੀ ਕਰਦਾ ਮੈਂ ਕਿ ਹੋਰ ਵੀ ਆਂਦਨ ਖਨ ਬੜਾ ਦਰਬਾਰ ਸਾਹਿਬ ਦੇ ਤੇ ਹਜ਼ਾਰਾਂ ਆਉਂਦੇ ਰੋਸ ਮੇਰੇ ਜੈਸ ਇੱਥੇ ਆਨੰਦ ਹੈ ਇੱਥੇ ਰਸ ਹੈ ਤੂੰ ਓਖੇ ਨਾ ਹੋਣਾ ਜੇ 6.5 ਅਰਬ ਦੇ ਕਰੀਬ ਜ਼ਮੀਨ ਤੇ ਮਨੁੱਖ ਨੇ ਅਰਬਾਂ ਖਰਬਾਂ ਦੇਵਤੇ ਨੇ ਫਰਿਸ਼ਤੇ ਪਰ ਸਿਰਫ ਇਤਨਾ ਨਹੀਂ ਅਰਬਾਂ ਖਰਬਾਂ ਬੂਤ ਵੀ ਹੈਗੇ ਕਈ ਕੋਟ ਬੂਤ ਪ੍ਰੇਤ ਸੂ ਕਰਮਿਰ ਗਾਇ